ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਦੇ ਇਸ ਬਲੌਗ ਦੇ ਵਿੱਚ ਅਸੀਂ ਬਣਾਵਾਂਗੇ ਦੁੱਧ ਵਾਲੀਆਂ ਤੋਰੀਆਂ ਦੀ ਸਬਜ਼ੀ। ਜੇ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਤੋਰੀਆਂ ਦੀ ਸਬਜ਼ੀ ਨਹੀਂ ਖਾਂਦਾ ਤਾਂ ਇਹ ਵੀਡੀਓ ਖਾਸ ਕਰਕੇ ਤੁਹਾਡੇ ਲਈ ਆ, ਕਿਉਂਕਿ ਇਸ ਵੀਡੀਓ ਦੇ ਵਿੱਚ ਅਸੀਂ ਡਿਫਰੈਂਟ ਟਾਈਪ ਦੀ ਰੈਸਪੀ ਦੱਸੀ ਹੈ ਕਿਸ ਤਰ੍ਹਾਂ ਅਸੀਂ ਤੋਰੀਆਂ ਬਣਾਉਣੇ ਆ। ਜਿਹੜੇ ਪਰਿਵਾਰਕ ਮੈਂਬਰ ਤੁਹਾਡੇ ਤੋਰੀਆਂ ਨਹੀਂ ਖਾਂਦੇ, ਉਹ ਵੀ ਖਾਣ ਲੱਗ ਜਾਣਗੇ ਤੇ ਖਾ ਕੇ ਤੁਹਾਨੂੰ ਇੰਨੇ ਸੋਹਣੇ ਕੰਪਲੀਮੈਂਟ ਦੇਣਗੇ ਹੈ ਨਾ ਵੀ ਵਾਹ, ਅੱਜ ਤਾਂ ਸਬਜ਼ੀ ਖਾਣ ਦਾ ਨਜ਼ਾਰਾ ਹੀ ਆ ਗਿਆ। ਕਿਉਂਕਿ ਸਬਜ਼ੀ ਬਣਾਉਣ ਦੀ ਜਿਹੜੇ ਤਰੀਕੇ ਹਰੇਕ ਪਰਿਵਾਰ ਦੇ ਵੱਖਰੇ ਵੱਖਰੇ ਹੁੰਦੇ ਨੇ, ਕੋਈ ਵੀ ਇਨਸਾਨ ਇੱਕੋ ਜਿੱਕਾ ਤਾਂ ਹੁੰਦਾ ਹੀ ਨਹੀਂ ਹੈਗਾ। ਇਹਦੀ ਜਿਹੜੀ ਰੈਸਪੀ ਹੈ ਨਾ ਪੂਰੀ ਸਿੰਪਲ ਹੈਗੀ। ਜੇਕਰ ਤੁਸੀਂ ਜਮਾਂ ਹੀ ਅਣਜਾਣ ਹੋ, ਕਈ ਕੁੜੀਆਂ ਹੈ ਨਾ ਹੋਸਟਲਾਂ ਦੇ ਵਿੱਚ ਪੜ੍ਹੀਆਂ ਹੁੰਦੀਆਂ ਨੇ ਮੇਰੇ ਵਰਗੀਆਂ, ਜਿਨ੍ਹਾਂ ਨੂੰ ਕੁਛ ਵੀ ਨਹੀਂ ਆਉਂਦਾ, ਉਹ ਵੀ ਇਹ ਵੀਡੀਓ ਦੇਖ ਕੇ ਜਿਹੜੀ ਬੜੇ ਸੌਖੇ ਤਰੀਕੇ ਦੇ ਨਾਲ ਤੋਰੀਆਂ ਦੀ ਸਬਜ਼ੀ ਬਣਾ ਸਕਣਗੀਆਂ। ਕਈ ਪਰਿਵਾਰ ਕੀ ਹੁੰਦੇ ਜੀ, ਜ਼ਿਆਦਾ ਪਿਆਜ਼ ਲੈ ਲੈਂਦੇ ਨੇ, ਬਟ ਕੱਦੂ ਅਤੇ ਤੋਰੀਆਂ ਦੇ ਵਿੱਚ ਅਸੀਂ ਇੱਕ ਪਿਆਜ਼ ਹੀ ਪਾਉਣੇ ਆਂਗੇ। ਅਤੇ ਕਈ ਪਰਿਵਾਰ ਇੱਦਾਂ ਦੇ ਵੀ ਹੁੰਦੇ ਨੇ ਜਿਹੜੇ ਪਿਆਜ਼ ਅਤੇ ਲਸਣ ਦੀ ਬਿਲਕੁਲ ਵੀ ਯੂਜ਼ ਨਹੀਂ ਕਰਦੇ ਹੈਗੇ। ਅਤੇ ਤੋਰੀਆਂ ਸੀ ਜਿਹੜੀਆਂ ਮੇਰੇ ਪੇਕੇ ਪਿੰਡੋਂ ਆ ਗਈਆਂ ਸੀ ਅਤੇ ਮੇਰੇ ਪੇਕਿਆਂ ਦਾ ਪਿੰਡ 5 ਕੁ ਕਿਲੋਮੀਟਰ ਦੂਰ ਹੈਗਾ। ਨੇੜੇ ਰਿਸ਼ਤੇਦਾਰੀਆਂ ਦੇ ਸੁੱਖ ਤਾਂ ਬਹੁਤ ਹੁੰਦੇ ਨੇ। ਉੱਥੇ ਮੇਰੇ ਪੇਕਿਆਂ ਦਾ ਘਰ ਖੇਤਾਂ 'ਚ, ਉੱਥੇ ਤੋਰੀਆਂ ਵਗੈਰਾ ਕੱਦੂ ਲਾ ਲੈਂਦੇ ਨੇ ਅਤੇ ਸਾਡੇ ਤੱਕ ਪਹੁੰਚਾ ਦਿੰਦੇ ਨੇ। ਦੇਖੋ ਜੀ, ਇੱਧਰ ਮੰਮੀ ਨੇ ਪਹਿਲਾਂ ਤੋਰੀਆਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਸੀ। ਛਿੱਲ ਕੇ ਉਹਨਾਂ ਨੂੰ ਕੱਟ ਕੇ ਧੋ ਲਿਆ ਪ੍ਰੋਪਰ। ਧੋਣ ਤੋਂ ਬਾਅਦ ਅਸੀਂ ਕੁਛ ਕੁ ਟਾਈਮ ਤੋਰੀਆਂ ਨੂੰ ਸੁਕਾ ਲਿਆ ਸੀ ਅਤੇ ਉਹਦੇ ਉੱਪਰ ਅਸੀਂ ਪਿਆਜ਼ ਨੂੰ ਕੱਟ ਲਿਆ। ਪਿੰਡਾਂ 'ਚ ਕਹਿ ਦਿੰਦੇ ਹੁੰਦੇ ਨਾ, ਘਿਓ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਂ। ਜਿਹੜਾ ਮਟੀਰੀਅਲ ਆਪਾਂ ਸਬਜ਼ੀ ਦੇ ਵਿੱਚ ਪਾਉਣੇ ਆਂਗੇ, ਖਾਸ ਕਰਕੇ ਫਲੇਵਰ ਟੇਸਟ ਤਾਂ ਹੈ ਨਾ ਉਹਨਾਂ ਚੀਜ਼ਾਂ ਦਾ ਹੀ ਆਉਂਦਾ ਗਾ। ਜੇ ਆਪਾਂ ਕੁਛ ਪਾਵਾਂਗੇ ਹੀ ਨਹੀਂ ਤਾਂ ਸਾਨੂੰ ਸਵਾਦ ਵੀ ਕੀ ਲੱਗੂਗਾ। ਹਰੇਕ ਪਰਿਵਾਰ ਦੇ ਅਲੱਗ-ਅਲੱਗ ਚੋਇਸਿਸ ਹੁੰਦੀਆਂ ਨੇ, ਪਰ 100 'ਚੋਂ ਇੱਕ ਪਰਿਵਾਰ ਹੀ ਇੱਦਾਂ ਦਾ ਹੁੰਦਾ ਗਾ ਜਿਹਦੇ ਵਿੱਚ ਸਾਰੇ ਜਣੇ ਇੱਕੋ ਜਿਹੀਆਂ ਸਬਜ਼ੀਆਂ ਖਾ ਲੈਣ। ਕੋਈ ਕਹਿ ਦੂ ਮੈਂ ਤੋਰੀਆਂ ਨਹੀਂ ਖਾਂਦਾ, ਕੋਈ ਕਹਿ ਦੂ ਮੈਂ ਕੱਦੂ ਨਹੀਂ ਖਾਂਦਾ ਹੈ ਨਾ, ਕੋਈ ਕਹਿ ਦੂ ਅਸੀਂ ਦਾਲ ਨਹੀਂ ਖਾਂਦੇ। ਪਰ ਆਪਣੇ ਵਰਗੀਆਂ ਔਰਤਾਂ ਹੀ ਹੁੰਦੀਆਂ ਨੇ ਬਈ ਜਿਨ੍ਹਾਂ ਨੂੰ ਧਿਆਨ ਰੱਖਣਾ ਪੈਂਦਾ ਗਾ ਵੀ ਜੇ ਕੋਈ ਆਹ ਸਬਜ਼ੀ ਨਹੀਂ ਖਾਂਦਾ ਫਿਰ ਦੂਜੀ ਵੀ ਬਣਾਉਣੀ ਪੈਂਦੀ ਆ ਹੈ ਨਾ। ਪਰਿਵਾਰਾਂ ਦੇ ਵਿੱਚ ਤਾਂ ਇਹੋ ਜਿਹਾ ਕੁਝ ਸਾਰਾ ਹੀ ਚੱਲਦਾ ਗਾ। ਫਿਰ ਜੇ ਆਪਾਂ ਪਰਿਵਾਰ ਨੂੰ ਜੋੜ ਕੇ ਰੱਖਣਾ ਤਾਂ ਸਾਰਿਆਂ ਦੀਆਂ ਚੋਇਸਿਸ 'ਤੇ ਹੀ ਖਰੇ ਉਤਰਨਾ ਪੈਂਦਾ ਗਾ। ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਵੀ ਸਾਂਝੀ ਕਰਨੀ ਸੀ। ਅਸੀਂ ਨਾ, ਮੈਂ ਅਤੇ ਮੰਮੀ ਨੇ ਇਸ ਵਾਰ ਪਲੈਨ ਬਣਾਇਆ ਕਿ ਅਸੀਂ ਘਰੇ ਸਾਰੀਆਂ ਸਬਜ਼ੀਆਂ ਲਾਉਣੀਆਂ ਨੇ, ਕੱਦੂ, ਤੋਰੀਆਂ ਹੈ ਨਾ, ਭਿੰਡੀਆਂ ਦੀਆਂ ਫਲੀਆਂ, ਗਵਾਰੇ ਦੀਆਂ ਫਲੀਆਂ, ਭਿੰਡੀਆਂ ਹੈ ਨਾ, ਅਤੇ ਲਾਈਆਂ। ਅਤੇ ਬਈ ਸਾਡੇ ਨਾਲ ਕੀ ਗੱਲ ਬੁਰੀ ਹੋਈ ਕਿ ਸਾਡੇ ਤਾਂ ਫਲ ਉਹ 'ਤੇ ਫੁੱਲ ਲੱਗ ਜਿਆ ਕਰਨ, ਪਰ ਲੱਗਿਆ ਕੁਛ ਵੀ ਨਹੀਂ। ਜੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਵਾਂ ਨਾ, ਸਾਡੇ ਵੱਲਾਂ ਇੰਨੀਆਂ ਜ਼ਿਆਦਾ ਚੜ੍ਹ ਗਈਆਂ ਉੱਪਰ ਤਾਂ, ਪੌਦਿਆਂ ਦੇ ਉੱਪਰ ਵੀ ਚੜ੍ਹ ਗਈਆਂ, ਪਰ ਲੱਗਿਆ ਉਹਦੇ 'ਤੇ ਕੁਛ ਵੀ ਨਹੀਂ। ਜਿਹੜਾ ਕੋਈ ਆਉਂਦਾ ਉਹ ਕਹਿ ਦਿੰਦਾ ਗਾ ਵੀ ਵਾਹ, ਤੁਹਾਡੇ ਤਾਂ ਹੈ ਨਾ ਇੰਨੀ ਜ਼ਿਆਦਾ ਸਬਜ਼ੀ ਲੱਗਦੀ ਹੋਣੀ, ਪਰ ਲੱਗਦੀ ਨਹੀਂ, ਪਤਾ ਨਹੀਂ ਕਿਉਂ ਫੁੱਲ ਮੱਚ ਜਾਂਦੇ ਨੇ। ਇੱਕ ਉੱਥੇ ਕਾਟੋਆਂ ਵਗੈਰਾ ਵੀ ਰਹਿੰਦੀਆਂ, ਸ਼ਾਇਦ ਉਹ ਵੀ ਕੱਟ ਦਿੰਦੀਆਂ ਹੋਣੀਆਂ ਹੈ ਨਾ। ਜੇ ਤੁਹਾਡੇ ਕਿਸੇ ਪਰਿਵਾਰ ਦੇ ਵਿੱਚ ਵੀ ਇਹੋ ਜਿਹੀ ਪ੍ਰੋਬਲਮ ਆਉਂਦੀ ਸੀਗੀ ਬਟ ਤੁਸੀਂ ਸੋਲਵ ਕਰ ਲਈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਫਿਰ ਕੀ ਪਤਾ ਭਾਈ ਸਾਡੇ ਵੀ ਕੱਦੂ ਤੋਰੀਆਂ ਲੱਗਣ ਲੱਗ ਜਾਣ ਹੈ ਨਾ। ਤੇਲ ਦੀ ਬੋਤਲ, ਥੋੜ੍ਹਾ ਜਿਹਾ ਤੇਲ ਰਹਿ ਗਿਆ ਸਾਡੀ ਬੋਤਲ ਦੇ ਵਿੱਚ, ਪਰ ਕੋਈ ਗੱਲ ਨਹੀਂ। ਤੁਹਾਨੂੰ ਜੇ ਤੇਲ ਦੀ ਬੋਤਲ ਦੇ ਵਿੱਚ ਤੇਲ ਦਿਸ ਰਿਹਾ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੈਗੇ ਹਾਂ ਜਿਹੜੇ ਸਟੀਲ ਦੀ ਬੋਟਲ ਮੰਗਵਾਈ ਆ, ਔਨਲਾਈਨ ਔਡਰ ਕੀਤੀ ਆ, ਥੋੜ੍ਹੇ ਜਿਹੇ ਦਿਨਾਂ ਤੱਕ ਆ ਜਾਊਗੀ ਅਤੇ ਉਦੋਂ ਤੁਹਾਨੂੰ ਫਿਰ ਅਸੀਂ ਸ਼ੇਅਰ ਕਰਾਂਗੇ ਵੀਡੀਓ। ਕੁੱਕਰ ਨੂੰ ਧੋ ਲਿਆ, ਸੁੱਕ ਗਿਆ, ਤੇਲ ਪਾ ਤਾ। ਤੇਲ ਜਦੋਂ ਪੂਰੀ ਤਰ੍ਹਾਂ ਵਾਈਟ ਹੋ ਗਿਆ ਸੀ, ਉਹਦੇ ਵਿੱਚ ਸਭ ਤੋਂ ਪਹਿਲਾਂ ਪਾ ਦਿੱਤਾ ਜੀਰਾ ਜੀ। ਜੀਰੇ ਤੋਂ ਤੁਰੰਤ ਬਾਅਦ ਸੀ ਜਿਹੜਾ ਆਪਾਂ ਪਿਆਜ਼ ਅਤੇ ਤੋਰੀਆਂ ਕੱਟੀਆਂ ਵੀਆਂ ਸੀ ਉਹ ਪਾਤੀਆਂ। ਫਟਾਫਟ ਮੰਮੀ ਨੇ ਨਾਲ ਦੀ ਨਾਲ ਕੜਛੀ ਘੁਮਾਈ ਕੁੱਕਰ ਦੇ ਵਿੱਚ, ਤਾਂ ਜੋ ਵੀ ਕੋਈ ਸਬਜ਼ੀ ਥੱਲੇ ਨਾ ਲੱਗ ਜੇ। ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਸਾਰੀ ਸਬਜ਼ੀ ਪਾਈ ਜਾਂਦੇ ਹਾਂ, ਪਾਈ ਜਾਂਦੇ ਹਾਂ, ਤਾਂ ਸਬਜ਼ੀ ਥੱਲੇ ਆਟੋਮੈਟਿਕਲੀ ਲੱਗ ਜਾਂਦੀ ਹੈ। ਤਾਂ ਸਬਜ਼ੀ ਨੂੰ ਵੀ ਬੜੇ ਪਿਆਰ ਦੇ ਨਾਲ ਹੀ ਆਪਾਂ ਨੂੰ ਪਾਉਣਾ ਚਾਹੀਦਾ ਗਾ। ਕੜਛੀ ਨੂੰ ਇਸ ਤਰ੍ਹਾਂ ਘੁਮਾਓ ਕਿ ਇੱਕ ਪਾਸੇ ਕਿਤੇ ਇਹ ਨਾ ਹੋਵੇ ਕਿ ਸਬਜ਼ੀ ਨਾਲ ਜੰਮ ਜੇ ਉਹਦੇ, ਪੂਰੀ ਤਰ੍ਹਾਂ ਮੱਚ ਸੜ ਜਾਂਦੀ ਹੈਗੀ। ਹਰੀਆਂ ਮਿਰਚਾਂ ਪਾ ਲਈਆਂ ਸੀ। ਕੱਦੂ ਤੋਰੀਆਂ ਦੇ ਵਿੱਚ ਤਾਂ ਹਰੀਆਂ ਮਿਰਚਾਂ ਪਾਓ ਲਾਲ ਮਿਰਚਾਂ ਦੇ ਨਾਲੋਂ ਜ਼ਿਆਦਾ। ਲਾਲ ਮਿਰਚ ਹੁੰਦੀ ਜਿਹੜੀ, ਉਹਦਾ ਫਲੇਵਰ ਉਨਾ ਜ਼ਿਆਦਾ ਵਧੀਆ ਨਹੀਂ ਆਉਂਦਾ ਕੱਦੂ ਤੋਰੀਆਂ ਦੇ ਵਿੱਚ, ਜਿੰਨਾ ਜ਼ਿਆਦਾ ਹਰੀਆਂ ਮਿਰਚਾਂ ਦਾ ਆਉਂਦਾ ਗਾ। ਅਸੀਂ ਜਦੋਂ ਵੀ ਸਬਜ਼ੀ ਲੈਂਦੇ ਹੈਗੇ, ਜੇ ਅਸੀਂ ਇੱਥੋਂ ਬਾਜ਼ਾਰ 'ਚੋਂ ਲਈਏ ਹੈ ਨਾ, ਤਾਂ ਸਬਜ਼ੀ ਵਾਲੇ ਭਾਈ ਨੂੰ ਅਸੀਂ ਪਹਿਲਾਂ ਸਪੈਸ਼ਲ ਕਹਿ ਦਿੰਦੇ ਵੀ ਸਾਨੂੰ ਹਰੀਆਂ ਮਿਰਚਾਂ ਦੇ ਹੀ ਦੇਈਂ। ਅਤੇ ਇੱਧਰ ਸਭ ਤੋਂ ਪਹਿਲਾਂ ਜੀ ਨਮਕ ਤੁਸੀਂ ਆਪਣੇ ਚੋਇਸ ਦੇ ਅਨੁਸਾਰ ਪਾ ਲੈਣਾ ਗਾ, ਕਈ ਪਰਿਵਾਰ ਜ਼ਿਆਦਾ ਖਾਂਦੇ ਹੁੰਦੇ ਆ। ਨਮਕ ਤੋਂ ਬਾਅਦ ਆਪਾਂ ਹਲਦੀ ਵਗੈਰਾ, ਜਿਵੇਂ ਬੇਸਿਕ ਆਪਾਂ ਜਿਹੜੇ ਮਸਾਲੇ ਯੂਜ਼ ਕਰਦੇ ਹਾਂ ਰੂਟੀਨ ਦੇ ਵਿੱਚ, ਧਨੀਆ ਪਾਊਡਰ ਹੋ ਗਿਆ ਹੈ ਨਾ, ਇਹ ਚੀਜ਼ਾਂ ਤੁਸੀਂ ਪਾ ਸਕਦੇ ਹੋਗੇ। ਜਿਹੜੀਆਂ ਚੀਜ਼ਾਂ ਦਾ ਫਲੇਵਰ ਤੁਹਾਨੂੰ ਅੱਛਾ ਲੱਗਦਾ ਗਾ, ਤੁਹਾਡਾ ਪਰਿਵਾਰ ਵਧੀਆ ਤਰੀਕੇ ਦੇ ਨਾਲ ਖਾਣਾ ਪਸੰਦ ਕਰਦਾ, ਉਹ ਜ਼ਰੂਰ ਪਾਓ ਹੈ ਨਾ। ਅਤੇ ਕਦੇ ਕਦੇ ਸੋਚੀਦਾ ਗਾ ਵੀ ਆਪਣੇ ਵੀ ਹੈ ਨਾ ਧਨੀਆ ਧੁਨੀਆ ਘਰੇ ਹੋਵੇ ਵਧੀਆ, ਨਾਲ ਪ੍ਰੋਪਰਲੀ ਪਾਇਆ ਜਾਂਦਾ ਡੈਕੋਰੇਸ਼ਨ ਲਈ ਵੀ। ਇਹ ਦੇਖੋ ਜੀ, ਅਸੀਂ ਕਾਲੀ ਮਿਰਚ ਵੀ ਪਾ ਦਿੰਦੇ ਹੈਗੇ। ਕਾਲੀ ਮਿਰਚ ਦੇ ਨਾਲ ਹੁੰਦਾ ਵੀ ਬੈਵਾਦੀ ਨਹੀਂ ਹੁੰਦੀ ਹੈਗੀ। ਕਈ ਵਾਰੀ ਪਤਾ ਕੀ ਹੁੰਦਾ, ਜਦੋਂ ਆਪਾਂ ਲਾਲ ਮਿਰਚ ਜਾਂ ਹੋਰ ਨੋਰਮਲ ਮਸਾਲੇ ਖਾਈ ਜਾਈਏ, ਲਗਾਤਾਰ ਖਾਈ ਜਾਈਏ, ਤਾਂ ਬੈ ਹੋ ਜਾਂਦੀ ਹੈਗੀ। ਪਾਣੀ ਇਹਦੇ ਵਿੱਚ ਜਿੰਨਾ ਘੱਟ ਪਾਉਂਗੇ, ਮਤਲਬ ਇਹ ਵੀ ਨਹੀਂ ਹੈਗਾ ਤੁਸੀਂ ਪਾਓ ਹੀ ਨਾ, ਪਾਣੀ ਪਾਓ, ਲਿਮਟ ਦੇ ਅਨੁਸਾਰ ਪਾਓ ਜਿੰਨਾ ਪਾਣੀ ਹੈ ਨਾ ਪਾਓਗੇ, ਕਿਉਂਕਿ ਬਾਅਦ ਦੇ ਵਿੱਚ ਆਪਾਂ ਦੁੱਧ ਮਲਾਈ ਵੀ ਪਾਉਣੀ ਹੈ ਇਹਦੇ ਵਿੱਚ। ਤਾਂ ਤੁਸੀਂ ਇਸ ਨੂੰ ਪ੍ਰੋਪਰਲੀ ਪਾ ਦਿਓ, ਤੁਸੀਂ ਦੇਖ ਲਓ। ਫਿਰ ਕੁੱਕਰ ਦਾ ਢੱਕਣ ਕਰ ਦਿਓ ਬੰਦ। ਤੁਸੀਂ ਕੁੱਕਰ ਦੀਆਂ ਸੀਟੀਆਂ ਕਿੰਨੀਆਂ ਵਜਾਉਣੀਆਂ, ਹੁਣ ਸਵਾਲ ਇਹ ਆ ਜਾਂਦਾ ਮਨਾਂ 'ਚ ਹੈ ਨਾ। ਇਹ ਨਹੀਂ ਹੈਗਾ ਗਾ ਕਿ ਦੋ ਸੀਟੀਆਂ ਮਰਵਾ ਲਓ। ਤੁਸੀਂ ਪਹਿਲਾਂ ਕੁਆਲਿਟੀ ਦੇਖੋ ਤੋਰੀਆਂ ਦੀ। ਜੇ ਤੁਸੀਂ ਬਾਜ਼ਾਰ ਦੇ ਵਿੱਚੋਂ ਲਈਆਂ ਨੇ ਤਾਂ ਤਿੰਨ ਸੀਟੀਆਂ ਨੋਰਮਲ ਨੇ ਹੈ ਨਾ। ਚੌਥੀ ਸੀਟੀ ਜਦੋਂ ਵੱਜਣ ਲੱਗਦੀ ਹੈ, ਉਦੋਂ ਕੁੱਕਰ ਬੰਦ ਕਰ ਦਿਓ ਇੱਕ ਵਾਰੀ, ਮਤਲਬ ਗੈਸ ਨੂੰ ਬੰਦ ਕਰ ਦਿਓ ਹੈ ਨਾ। ਹੁਣ ਦੇਖੋ ਸਾਡੀਆਂ ਅਸੀਂ ਚੈੱਕ ਕੀਤੀ ਮੈਂ ਅਤੇ ਮੰਮੀ ਨੇ। ਚੈੱਕ ਕਰਨ ਤੋਂ ਬਾਅਦ ਅਸੀਂ ਤਿੰਨ ਕੁ ਸੀਟੀਆਂ ਉਹ ਮਤਲਬ ਜਦੋਂ ਤੀਜੀ ਸੀਟੀ ਵੱਜਣ ਲੱਗੀ ਸੀ ਉਦੋਂ ਹੀ ਬੰਦ ਕਰਤਾ ਸੀ, ਕਿਉਂਕਿ ਦੋ ਸੀਟੀਆਂ ਦੇ ਵਿੱਚ ਇਨਫ ਹੁੰਦੀ ਹੈ। ਇੱਧਰ ਮਲਾਈ ਤੁਸੀਂ ਕੀ ਕਰਨਾ, ਕੌਲੀ ਲੈ ਲੈਣੀ ਆ, ਕੌਲੀ ਦੇ ਅਨੁਸਾਰ ਆਪਣੇ ਪਾ ਲੈਣਾ। ਨਾਲ ਦੀ ਨਾਲ ਪਾਈ ਚੱਲੋਗੇ, ਜਿੰਨੀ ਕੁ ਤੁਹਾਨੂੰ ਗਾੜ੍ਹੀ ਪਸੰਦ ਆ ਉਹਦੀ ਤਰੀ ਹੈ ਨਾ, ਉਨੀ ਕੁ ਪਾ ਲਓ। ਜੇ ਤੁਸੀਂ ਹਲਕਾ ਜਿਹਾ ਦੁੱਧ ਪਾਉਣਾ ਚਾਹੁੰਦੇ ਹੋ, ਨਾਲ ਦੁੱਧ ਵੀ ਪਾ ਸਕਦੇ ਹੋ। ਬਟ ਜੇ ਤੁਸੀਂ ਇਕੱਲੀ ਮਲਾਈ ਪਾਉਣੀ ਹੋ ਤਾਂ ਇੰਨੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ ਜੀ, ਸਿਰਾ ਲੱਗ ਜਾਂਦਾ ਗਾ, ਕੋਈ ਮਤਲਬ ਕਿ ਕਮੀ ਰਹਿੰਦੀ ਨਹੀਂ ਸਬਜ਼ੀ ਦੇ ਵਿੱਚ।
ਤੁਸੀਂ ਸਾਡੀ ਸਬਜ਼ੀ ਵੀ ਦੇਖ ਲਈ ਹੈ ਨਾ। ਉੱਧਰ ਮੈਂ ਤਵਾ ਰੱਖ ਲਿਆ ਸੀਗਾ, ਨਾਲ ਨਾਲ ਰੋਟੀਆਂ ਵੀ ਲੱਗ ਜਾਣਾ। ਲਓ ਜੀ, ਨਾਲ ਦੀ ਨਾਲ ਆਪਾਂ ਡੈਕੋਰੇਸ਼ਨ ਦੇ ਲਈ ਹੈ ਨਾ, ਕਿਉਂਕਿ ਥੰਬਨੇਲ ਵੀ ਬਣਾਉਣਾ ਹੁੰਦਾ ਗਾ ਨਾ, ਜਿਹੜਾ ਤੁਹਾਨੂੰ ਫਰੰਟ 'ਤੇ ਫੋਟੋ ਲੱਗਦੀ ਹੈਗੀ ਨਾ ਵੀ ਇਹ ਦੇਖੋ ਅੱਜ ਅਸੀਂ ਇਹ ਰੈਸਪੀ, ਉਸੇ ਥੰਬਨੇਲ ਨੂੰ ਤਾਂ ਦੇਖ ਕੇ ਤੁਸੀਂ ਆਏ ਹੋਗੇ, ਉਹ ਵੀ ਅਸੀਂ ਬਣਾਉਣਾ ਹੁੰਦਾ ਹੈਗਾ। ਤਾਂ ਕਰਕੇ ਅਸੀਂ ਇਸ ਨੂੰ ਪੂਰੀ ਤਰ੍ਹਾਂ ਡੈਕੋਰੇਸ਼ਨ ਕਰ ਲਈ ਜੀ ਇਹਦੀ, ਅਤੇ ਵਿੱਚ ਘਿਓ ਦਾ ਚਮਚਾ, ਦੇਸੀ ਘਿਓ ਪਾਇਆ ਹੈਗਾ ਪ੍ਰੋਪਰਲੀ। ਅਤੇ ਆਪਾਂ ਨੋਰਮਲੀ ਵੀ ਦੇਸੀ ਘਿਓ ਖਾਣਾ ਚਾਹੀਦਾ ਹੈਗਾ ਐਜ਼ ਕੰਪੇਅਰ ਟੂ ਪਰਦੇਸੀ ਘਿਓ। ਗਲਾ ਵੀ ਦੇਖੋ ਜੀ ਮੇਰਾ ਤਾਂ ਖਰਾਬ ਹੋ ਗਿਆ ਬੋਲਦੀ ਬੋਲਦੀ ਦਾ। ਕਿੰਨੀ ਸੋਹਣੀ ਸਬਜ਼ੀ ਲੱਗਦੀ ਹੈ ਤੋਰੀਆਂ ਦੀ। ਮੈਨੂੰ ਲੱਗਦਾ 10 ਤੋਂ 15 ਮਿੰਟ ਤਾਂ ਲੱਗਦੇ ਵੀ ਨਹੀਂ ਹੈਗੇ ਇਸ ਸਬਜ਼ੀ ਨੂੰ ਬਣਾਉਣ 'ਤੇ। ਅਤੇ ਨਾ ਤਾਂ ਇਸ ਸਬਜ਼ੀ ਦੇ ਵਿੱਚ ਤਰੀ ਦੀ ਕਮੀ ਹੈ, ਨਾ ਨੂਣ ਮਿਰਚ ਦੀ ਕਮੀ ਹੈਗੀ, ਕਿਉਂਕਿ ਮੈਂ ਖਾ ਚੁੱਕੀ ਹੈਗੀ, ਤਾਂ ਕਰਕੇ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਹੀ ਹੈਗੀ। ਅਤੇ ਇਸ ਨੂੰ ਜ਼ਰੂਰ ਵੀਡੀਓ ਨੂੰ ਤੁਸੀਂ ਦੇਖ ਕੇ ਬਣਾਉਣਾ। ਫਿਰ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। Bye bye.